ਇੱਕ ਮਿੱਤਰ ਜਿਹੜੇ ਇੱਕ ਹੋਰ ਭੁੱਲਰ ਸਾਹਿਬ ਦੀ ਗੱਲ ਕਰ ਰਹੇ ਸੀ, ਦਵਿੰਦਰਪਾਲ ਸਿੰਘ ਭੁੱਲਰ, ਮਿੰਟੂ ਜੀ, ਉਹਨਾਂ ਦੀ ਜਿਹੜੀ ਸਜ਼ਾ ਦੇ ਬਾਰੇ ਵੀ ਦੁਬਾਰਾ ਚਰਚਾ ਸ਼ੁਰੂ ਹੋਈ ਹੈ। ਭਾਜਪਾ ਦੇ ਇੱਕ ਆਗੂ ਨੇ RP Singh, ਉਹਨਾਂ ਨੇ ਇੱਕ ਪੱਤਰ ਲਿਖਿਆ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਇੱਕ ਗੰਭੀਰ ਤਰ੍ਹਾਂ ਦੀ ਬਿਮਾਰੀ ਤੋਂ ਗ੍ਰਸਤ ਨੇ, ਸ਼ਾਇਦ ਭੁੱਲਣ ਦੀ ਕੋਈ ਬਿਮਾਰੀ ਉਹਨਾਂ ਨੂੰ, ਤੇ ਉਹਦੇ ਕਰਕੇ ਕਹਿੰਦੇ ਵੀ ਹਮਦਰਦੀ ਦੇ ਤੌਰ, ਹਾਂਜੀ, ਕੁਛ ਨਾਮ ਇੱਦਾਂ ਸੀ ਉਹਦਾ, ਤੇ ਕਹਿੰਦੇ ਵੀ ਦੁਬਾਰਾ ਉਸ 'ਤੇ ਚਰਚਾ ਹੋਣੀ ਚਾਹੀਦੀ ਆ।
schizophrenia ਕੁਛ ਇਸ ਤਰ੍ਹਾਂ ਦਾ ਇਦਾਂ ਦਾ ਹੁੰਦਾ ਜੀ। ਹਾਂਜੀ,
ਇਸ ਕੇਸ ਨੂੰ ਜਾਂ ਇਸ ਪੱਤਰ ਨੂੰ ਜਾਂ ਇਸ ਚਰਚਾ ਨੂੰ ਕਿਵੇਂ ਦੇਖਿਆ ਜਾਵੇ ਮੈਂ?
RP Singh ਗਏ ਨੇ ਰੇਖਾ ਗੁਪਤਾ ਜੀ ਕੋਲ, CM ਕੋਲੇ।
ਹਾਂਜੀ ਜੀ ਜੀ, ਪੱਤਰ ਲਿਖਿਆ ਉਹਨਾਂ ਨੇ।
ਤਾਂ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਵੀ ਦੇਖੀ ਆ ਕਿ ਬੜੀ ਵੱਡੀ ਕੰਟਰੋਵਰਸੀ ਹੋਈ ਸੀਗੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀਗੀ ਦਿੱਲੀ ਦੇ ਵਿੱਚ।
ਹੂੰ
ਅੱਛਾ, ਉਹਦੇ 'ਚ ਕੀ ਹੁੰਦਾ ਹੈ ਸੁਖਮ ਸਾਹਿਬ, ਮੈਂ ਬਹੁਤ ਵਾਰੀ ਇਹ ਗੱਲ ਔਨ ਕੈਮਰਾ ਕਹਿ ਚੁੱਕਾ ਕਿ ਸਾਡੇ ਬਹੁਤ ਸਾਰੇ ਲੀਡਰ, ਬੁੱਧੀਜੀਵੀ, ਈਵਨ that ਕਿ ਮੀਡੀਆ ਕਰਮੀ ਵੀ ਕੁਝ ਚੀਜ਼ਾਂ 'ਚ ਕਲੈਰਿਟੀ ਨਹੀਂ ਦਿੰਦੇ।
ਹੂੰ
ਉਮਰ ਕੈਦ ਦਾ ਮਤਲਬ ਹੁੰਦਾ ਉਮਰ ਕੈਦ। ਸ਼ਾਇਦ ਤੁਹਾਨੂੰ ਵੀ ਮੈਂ ਕਈ ਵਾਰ ਇਹ ਚੀਜ਼ ਦੱਸੀ ਹੋਏਗੀ ਕਿ ਉਮਰ ਕੈਦ ਦਾ ਜਿੱਥੇ ਹੋ ਜਾਂਦਾ ਨਾ, ਲਾਈਫ ਇੰਪ੍ਰਿਜ਼ਨਮੈਂਟ ਆ ਗਿਆ, ਤਾਂ ਸਮਝੋ ਕਿ ਉਮਰ ਕੈਦ ਦਾ ਮਤਲਬ ਉਮਰ ਕੈਦ ਆ।
ਦੱਸਿਆ ਸੀ ਤੁਸੀਂ ਜੀ। ਸਾਰੀ ਉਮਰ ਜਦੋਂ ਤੱਕ ਤੁਸੀਂ ਜੀਵਤ।
ਇੱਥੇ ਸਾਡੇ ਕੁਝ ਮਤਲਬ ਕਿ ਸਿੱਖ ਮਾਮਲਿਆਂ ਦੇ ਮਾਹਰ ਜਿਹੜੇ ਆ, ਮੰਗ ਕਰਦੇ ਆ ਜਦੋਂ, ਤਾਂ ਉਹ ਕਹਿ ਦਿੰਦੇ ਆ ਕਿ ਸਾਡੇ ਬੰਦਿਆਂ ਨੂੰ 30 ਸਾਲ ਤੋਂ ਛੱਡਿਆ ਨਹੀਂ ਹੈ, ਠੀਕ ਹੈ ਜੀ, ਇਹਨਾਂ ਨੇ ਆਪਦੀ ਸਜ਼ਾ ਪੂਰੀ ਕਰ ਲਈ ਹੈ।
ਹੂੰ ਜੀ
ਨਹੀਂ, ਗੱਲ ਸਹੀ ਹੈ ਕੁਛ ਹੱਦ ਤੱਕ ਕਿ ਆਮ ਕੈਦੀ, ਉਮਰ ਕੈਦੀ ਹੈ ਜਿਹੜਾ, ਸਜ਼ਾ ਸਹੀ ਢੰਗ ਨਾਲ ਕੱਟੇ, 10-12 ਸਾਲ 'ਚ ਸਰਕਾਰ ਉਹਨੂੰ ਪ੍ਰੀ ਮੈਚੁਰ ਰਿਹਾਈ ਦਿੰਦੀ ਆ, ਨਾ ਕਿ ਉਹ ਆਪਾਂ ਕਹੀਏ ਕਿ ਉਮਰ ਕੈਦ ਦਾ ਇੱਕ ਪੈਮਾਨਾ ਕਿ ਤੁਸੀਂ 10 ਸਾਲ ਕੱਟ ਕੇ ਤੇ ਗਏ।
ਜੀ ਜੀ। ਹੂੰ ਜੀ ਜੀ।
ਨਹੀਂ ਸਰ, ਐਸਾ ਨਹੀਂ ਹੁੰਦਾ। ਦੂਜੀ ਚੀਜ਼ ਕਿ ਜਿਹੜੀ ਪ੍ਰੀ ਮੈਚੁਰ ਰਿਹਾਈ ਹੁੰਦੀ ਹੈ, ਇਹਨੂੰ ਸ਼ਬਦ ਨੂੰ ਹਮੇਸ਼ਾ ਯਾਦ ਰੱਖਣਾ ਤੁਸੀਂ ਜਦੋਂ ਵੀ ਦਵਿੰਦਰਪਾਲ ਸਿੰਘ ਭੁੱਲਰ ਵਾਲਾ ਮਸਲਾ ਆਏਗਾ।
ਹੂੰ ਹੂੰ
ਪ੍ਰੀ ਮੈਚੁਰ ਰਿਹਾਈ ਵਾਸਤੇ ਇੱਕ ਸਮੀਖਿਆ ਬੋਰਡ ਬਣਦਾ ਹੈ, ਉਹਦੇ ਚ ਵੱਖ-ਵੱਖ ਖੇਤਰਾਂ ਤੋਂ ਆ ਗਿਆ, ਜਿੱਦਾਂ ਕੋਈ ਸਰਕਾਰੀ ਵਕੀਲ ਆ ਗਿਆ ਜਾਂ ਮਤਲਬ ਹੋਮ ਮਿਨਿਸਟਰੀ ਚੋਂ ਆ ਗਿਆ, ਵਗੈਰਾ ਵਗੈਰਾ, ਠੀਕ ਹੈ ਜੀ।
ਜੀ।
ਉਹਦੇ ਚ ਪ੍ਰੀ ਮੈਚੁਰ ਰਿਹਾਈ ਜਿਹੜੀ ਆ ਉਹ ਡਿਸਕਸ ਹੁੰਦੀ ਆ, ਤਾਂ ਫਿਰ ਮੋਹਰ ਲੱਗਦੀ ਹੈ।
ਹੂੰ
ਜਿੱਦਾਂ ਮੰਨ ਲਓ ਕਿ let's suppose ਕਿ 6 ਬੰਦੇ ਆ, ਮਤਲਬ 4 ਇੱਕ ਪਾਸੇ ਹੋ ਗਏ, 2 ਇੱਕ ਪਾਸੇ ਹੋ ਗਏ, ਤਾਂ ਉਹ ਫਿਰ ਫੈਸਲਾ ਜਿਹੜਾ ਨਿਰਣਾ ਲਾਗੂ ਹੋ ਜਾਂਦਾ ਕਿ ਹਾਂ ਜੀ, ਇਹਨੂੰ ਪ੍ਰੀ ਮੈਚੁਰ ਰਿਹਾਈ ਦਿੱਤੀ ਜਾ ਸਕਦੀ ਆ।
ਜੀ। ਹੂੰ ਹੂੰ
ਹੋਇਆ ਕੀ ਸੀਗਾ ਕਿ ਦਿੱਲੀ ਸਰਕਾਰ ਵੇਲੇ ਇਹ ਸਾਰਾ ਕੁਝ ਇਦਾਂ ਹੋਇਆ ਕਿ ਸਜ਼ਾ ਸਮੀਖਿਆ ਬੋਰਡ ਸੀ ਜਿਹੜਾ, ਉਹਨੇ ਇਹ ਪ੍ਰੀ ਮੈਚੁਰ ਰਿਹਾਈ ਰੱਦ ਕਰਤੀ ਮੰਗ।
ਹੂੰ
ਉੱਤੇ ਬਾਅਦ ਇੱਕ ਰੌਲਾ ਪੈ ਗਿਆ ਸੀ ਬਹੁਤ ਵੱਡਾ, ਤੇ ਉਸ ਵੇਲੇ ਮੇਰੇ ਖਿਆਲ ਦੇ ਨਾਲ, ਜੇ ਮੈਂ ਨਹੀਂ ਭੁੱਲਦਾ, ਤੇ ਇਲੈਕਸ਼ਨ ਵੀ ਨੇੜੇ ਸਨ ਪੰਜਾਬ ਵਾਲੇ, ਜੇ ਮੈਨੂੰ ਮਤਲਬ ਕਿ ਚੰਗੀ ਤਰ੍ਹਾਂ ਯਾਦ ਹੈ, ਤੇ ਮੈਨੂੰ ਲੱਗਦਾ ਕੋਈ ਇਲੈਕਸ਼ਨ ਨੇੜੇ ਸੀਗਾ, ਬੜਾ ਰੌਲਾ ਪਿਆ, ਫਿਰ ਇਹਨਾਂ ਨੂੰ ਸਫਾਈ ਦੇਣੀ ਪਈ ਸੀ।
ਜੀ। ਹੂੰ
ਕੱਲ ਵੀ ਮੈਂ ਦੇਖਿਆ ਕਿ ਸਾਹਨੀ ਸਾਹਿਬ ਜਿਹੜੇ ਆਪਣੇ ਮੈਂਬਰ ਪਾਰਲੀਮੈਂਟ ਆ, ਕੋਟਕਪੂਰੇ ਤੋਂ ਨੇ, ਵੈਸੇ ਦਿੱਲੀ ਆ ਹੁਣ ਤਾਂ ਬਿਜ਼ਨਸ ਉਹਨਾਂ ਦਾ, ਸਾਹਨੀ ਸਾਹਿਬ ਹੋਰਾਂ ਨੇ ਵੀ ਮਤਲਬ ਕਿ ਕੱਲ ਇਹਦੇ ਤੇ ਟਵੀਟ ਕੀਤਾ ਹੈ, ਠੀਕ ਹੈ ਜੀ।
ਹੂੰ। ਜੀ ਜੀ। ਜੀ।
ਯਾਨੀ RP Singh ਵੀ ਸਰਗਰਮੀਆਂ ਸ਼ੁਰੂ ਕਰ ਚੁੱਕੇ ਨੇ। ਉਹ ਤਾਂ ਕਹਿ ਰਹੇ ਕਿ ਮੈਂ ਤੇ ਦੀਵਾਲੀ ਨਹੀਂ ਮਨਾਉਂਗਾ।
ਹੂੰ।
ਨਾਲ ਉਹਨਾਂ ਨੇ ਇੱਕ ਗੱਲ ਕਹੀ ਆ ਕਿ ਦੇਖੋ, ਮੈਂ ਇਸ ਮਾਮਲੇ ਨੂੰ ਮਨੁੱਖੀ ਧਰਾਤਲ ਤੇ ਦੇਖਦਾ ਕਿ ਮਨੁੱਖੀ ਆਧਾਰ ਤੇ ਨਿਬੜਨਾ ਚਾਹੀਦਾ, ਨਾ ਕਿ ਉਹ ਜੋ ਹੋਇਆ ਕੇਸ ਜਾਂ ਕਾਨੂੰਨ ਦੇ ਲਿਹਾਜ਼ ਨਾਲ।
ਜੀ। ਹੂੰ ਹੂੰ।
ਉਹਨਾਂ ਨੇ ਆਪਣੇ ਆਪ ਨੂੰ ਸੇਫ ਵੀ ਕੀਤਾ ਨਾ ਕਿ ਮੈਂ ਮੰਨ ਲਓ ਕੱਲ ਨੂੰ, ਕਿਉਂਕਿ ਇਹ ਤੇ ਰਾਸ਼ਟਰਵਾਦੀ ਪਾਰਟੀ ਹੈ ਨਾ, ਵੀ ਕੱਲ ਨੂੰ ਪਾਰਟੀ ਪੱਧਰ ਤੇ ਨਾ ਕੋਈ ਸਵਾਲ ਖੜਾ ਹੋ ਜਾਵੇ ਕਿ ਤੁਸੀਂ ਬਈ ਵੱਖੋ ਵੱਖਰਾ ਨਜ਼ਰੀਆ ਹੁੰਦਾ ਕਿ ਅੱਤਵਾਦੀਆਂ ਨੂੰ ਛੱਡ ਰਹੇ ਹੋ ਤੁਸੀਂ, ਠੀਕ ਹੈ ਨਾ।
ਜੀ ਜੀ। ਹੂੰ। ਜੀ। ਹੂੰ।
ਸੋ ਉਹਨਾਂ ਨੇ ਆਪਣੇ ਰਾਜਨੀਤਿਕ ਮਤਲਬ ਕਿ ਵਿਵਾਦ ਨੂੰ ਵੀ ਖਤਮ ਕੀਤਾ ਕਿ ਮੈਂ ਕਾਨੂੰਨੀ ਲਿਹਾਜ਼ ਨਾਲ ਨਹੀਂ, ਮਨੁੱਖੀ ਲਿਹਾਜ਼ ਨਾਲ ਮੰਗ ਕਰਦਾ ਪਿਆ ਵਾਂ।
ਜੀ।
ਹੁਣ ਮੇਰੀ ਗੱਲ ਹੋਈ ਸੀਗੀ ਮਨਜਿੰਦਰ ਸਿੰਘ ਸਿਰਸਾ ਹੋਰਾਂ ਨਾਲ, ਠੀਕ ਹੈ ਜੀ, ਕਿਉਂਕਿ ਜਦੋਂ ਤੁਸੀਂ ਦਿੱਲੀ ਦੀ ਪੋਲਿਟਿਕਸ ਨੂੰ ਦੇਖੋਗੇ ਤਾਂ ਸਭ ਤੋਂ ਵੱਡਾ ਸਿੱਖ ਚਿਹਰਾ ਤੇ ਤੁਹਾਨੂੰ ਉਹੀ ਨਜ਼ਰ ਆਏਗਾ।
ਹੂੰ। ਜੀ, ਤੇ ਸਿਰਸਾ ਸਾਹਿਬ। ਹੂੰ।
ਮੈਂ ਕਿਹਾ ਵੀ ਸਰ ਤੁਸੀਂ ਵੀ ਯਤਨ ਕਰੋਗੇ, ਕਿਉਂਕਿ RP Singh ਹੋਰਾਂ ਨੇ ਤੇ ਮਾਮਲਾ ਚੁੱਕ ਦਿੱਤਾ ਹੈ।
ਜੀ। ਜੀ ਜੀ।
ਤਾਂ ਕਹਿੰਦੇ ਕਿ ਬਿਲਕੁਲ ਮੈਂ ਪਹਿਲਾਂ ਤੋਂ ਹੀ ਐਕਟਿਵ ਹਾਂ ਇਸ ਮਾਮਲੇ 'ਚ, ਤੇ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਉਸ ਪਰਿਵਾਰ ਨੂੰ ਵੀ ਫੁੱਲ ਸਪੋਰਟ ਕਰਦੇ ਹਾਂ, ਜੋ ਵੀ ਚੀਜ਼ ਮਤਲਬ ਕਿ ਅਸੀਂ ਕਰ ਸਕਦੇ ਹਾਂ।
ਜੀ। ਹੂੰ। ਹਾਂਜੀ।
ਤਾਂ ਇਸ ਪੱਧਰ ਤੇ ਜਾ ਕੇ ਅਸੀਂ ਅੱਗੇ ਵੀ ਕੋਸ਼ਿਸ਼ਾਂ ਕਰਾਂਗੇ ਕਿ ਜਿਸ ਪੱਧਰ ਤੇ ਹੁਣ RP Singh ਚਲੇ ਗਏ ਨੇ, ਯਾਨੀ ਮਸਲਾ ਜਿਹੜਾ ਉਹ ਦਿੱਲੀ ਸਰਕਾਰ ਜਿਹੜੀ ਹੈ ਉਹ ਚਾਹੇਗੀ ਕਿ ਹੱਲ ਹੋ ਜਾਵੇ। ਇਹ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੇ ਗੱਲਬਾਤ ਦੇ ਦੌਰਾਨ ਕਿਹਾ, ਕਿਉਂਕਿ ਮੇਨਲੀ ਤਾਂ ਜੇ ਦੇਖੋਗੇ ਤਾਂ ਸਰਕਾਰ ਦਾ ਹੀ ਇੱਕ ਸਾਰਾ ਸਿਸਟਮ ਹੁੰਦਾ ਹੈ ਨਾ, ਉਹਦੇ ਵਿੱਚ ਹੀ ਅੱਗੇ ਅੱਗੇ ਜੋ ਵੀ ਚੀਜ਼ਾਂ ਵਾਪਰਦੀਆਂ।
ਹੂੰ। ਜੀ।
ਤਾਂ ਫਿਲਹਾਲ ਦੇਖੋ, ਇਹ ਗੱਲ ਮੈਂ ਅੱਗੇ ਵੀ ਕਹੀ ਸੀ ਤੁਹਾਨੂੰ ਤੇ ਇਹ ਗੱਲ ਫਿਰ ਮੈਂ ਦੁਹਰਾ ਦਿੰਦਾ ਕਿ ਜੇਕਰ ਮੰਨ ਲਓ ਭਾਜਪਾ ਨੇ ਸਿੱਖ ਮਾਮਲੇ ਨੂੰ ਐਡਰੈਸ ਹੋ ਕੇ ਕੁਝ ਵੱਡੇ ਫੈਸਲੇ ਲੈਣੇ ਨੇ, ਖਾਸ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਜੇ ਮਸਲਾ ਆਪਾਂ ਦੇਖੀਏ ਤਾਂ ਉਹਦੇ ਵਿੱਚ ਸਭ ਤੋਂ ਪਹਿਲੇ ਜਿਹੜੇ ਦੋ ਨਾਂ ਹੋਣਗੇ ਉਹ ਦਵਿੰਦਰਪਾਲ ਸਿੰਘ ਭੁੱਲਰ ਅਤੇ ਬਲਵੰਤ ਸਿੰਘ ਰਾਜੋਆਣਾ ਹੋਣਗੇ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ। ਹਾਂ, ਇਹ ਗੱਲ ਤੁਸੀਂ ਪਹਿਲਾਂ ਉਦੋਂ ਕਹੀ ਸੀ।
ਸੋ ਇਸ ਕਰਕੇ ਮੈਨੂੰ ਇਹ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ RP Singh ਹੋਰਾਂ ਨੇ ਦਵਿੰਦਰਪਾਲ ਸਿੰਘ ਭੁੱਲਰ ਦੀ ਬਿਮਾਰੀ ਨੂੰ ਆਧਾਰ ਬਣਾਇਆ, ਮਨੁੱਖੀ ਆਧਾਰ ਤੇ ਗੱਲ ਕੀਤੀ ਆ, ਮਨਜਿੰਦਰ ਸਿੰਘ ਸਿਰਸਾ ਕਹਿ ਰਹੇ ਨੇ ਕਿ ਅਸੀਂ ਬਿਲਕੁਲ ਯਤਨ ਕਰਾਂਗੇ ਤੇ ਸਿਰ ਤੋੜ ਯਤਨ ਕਰਾਂਗੇ।
ਹੂੰ। ਜੀ।
ਇੱਦਾਂ ਲੱਗਦਾ ਹੈ ਕਿ ਗਰਾਊਂਡ ਤਿਆਰ ਹੋ ਰਿਹਾ ਹੈ, ਗਰਾਊਂਡ ਤਿਆਰ ਹੋ ਰਿਹਾ।
ਹੂੰ।
ਮੈਨੂੰ ਇਹ ਲੱਗ ਰਿਹਾ, ਪਰਸਨਲੀ ਫੀਲ ਹੋ ਰਿਹਾ ਮੈਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਰਾਊਂਡ ਤਿਆਰ ਤੇ ਕਰ ਰਹੇ ਨੇ ਜੀ।
ਕਿ ਆਉਣ ਵਾਲੇ ਸਮੇਂ ਦੇ ਵਿੱਚ ਰਿਹਾਈ ਵਾਲਾ ਮਾਮਲਾ ਕੁਝ ਹੋ ਸਕਦਾ ਜੀ।
ਜੀ
ਇੱਕ ਸੁਖਜੀਵਨ ਸਿੰਘ ਜੀ ਕਹਿ ਰਹੇ ਨੇ ਕਿ ਜੇ ਤਾਂ ਕਹਿੰਦੇ ਆਰਪੀ ਸਿੰਘ ਸਿੱਖ ਹੋਣ ਦੇ ਨਾਤੇ ਗਏ ਤਾਂ ਕੰਮ ਨਹੀਂ ਹੋਣਾ, ਪਰ ਜੇ ਉਹ ਭਾਜਪਾ ਹੀ ਹੋਣ ਦੇ ਨਾਤੇ ਗਏ ਆ ਤਾਂ ਕਹਿੰਦੇ ਫਿਰ ਜਿਹੜੇ ਪ੍ਰੋਫੈਸਰ ਭੁੱਲਰ ਸਾਹਿਬ ਹੈ ਰਿਹਾ ਹੋ ਸਕਦੇ ਨੇ।
ਚਲੋ ਕੋਈ ਗੱਲ ਨਹੀਂ ਹੈ ਜੀ। ਦੇਖੋ, ਕੋਈ ਸਿੱਖ ਬਈ ਜਿਹੜੀ ਮਰਜ਼ੀ ਤਨਜ਼ੀਮ 'ਚ ਜਾਵੇ, ਅਸੀਂ ਕੌਣ ਹੁੰਨੇ ਫੈਸਲਾ ਕਰਨ ਵਾਲੇ ਕਿ ਉਹ ਭਾਜਪਾ 'ਚ ਗਿਆ ਸਿੱਖ ਨਹੀਂ ਹੈ।
ਜੀ ਜੀ।
ਅਸੀਂ ਕਿਸੇ ਦੇ ਬਈ ਧਰਮ ਤੇ ਕੋਈ ਅਸੀਂ ਤੇ ਸਵਾਲ ਘੱਟੋ ਘੱਟ ਨਹੀਂ ਖੜਾ ਕਰਦੇ।
ਹੂੰ ਹੂੰ ਹੂੰ।
ਉਹ ਜਿੱਦਾਂ ਕਿੱਦਾਂ ਵੀ ਹੈ, ਜੇ ਉਹ ਮਸਲਾ ਹੱਲ ਕਰਦੇ ਆ ਤਾਂ ਮੈਨੂੰ ਤੇ ਬੜੀ ਖੁਸ਼ੀ ਹੋਏਗੀ ਸਰ।
ਇਹ ਵੀ ਸ਼ਾਇਦ ਮੈਨੂੰ ਧਰਮ ਦੇ ਨਾਮ ਤੇ ਨਹੀਂ, ਇਹ ਇੱਕ ਹੋਰ ਐਂਗਲ ਤੋਂ ਦੇਖ ਰਹੇ ਨੇ ਗੱਲ।
ਠੀਕ ਹੈ ਨਾ ਜੀ? ਹਾਂ, ਵੀ ਕਹਿਣ ਦਾ ਮਤਲਬ ਵੀ ਆ ਪੋਲੀਟੀਕਲੀ ਕਿ ਜੇ ਭਾਜਪਾ ਹੀ ਬਣ ਕੇ ਗਏ ਆ ਤਾਂ ਇੱਦਾਂ ਉੱਦਾਂ ਹੋ ਜਾਏਗਾ ਸਰ।
ਹਾਂਜੀ। ਹਾਂ, ਕਿ ਚਲੋ ਉਹਨਾਂ ਦਾ ਆਪ ਦਾ ਨੇੜਤਾ ਹੋ ਸਕਦੀ ਹੈ ਪਾਰਟੀ ਦੇ ਨਾਲ।
ਮਤਲਬ ਕਿ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਜਿੱਦਾਂ ਬਿੱਟਾ ਜਾਂ ਕੁਝ ਹੋਰ ਬੰਦੇ, ਠੀਕ ਹੈ, ਉਹ ਵਿਰੋਧ ਜ਼ਰੂਰ ਕਰਦੇ ਆ, ਪਰ ਬਹੁਤ ਗਿਣਤੀ 'ਚ ਲੋਕ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੇ ਹੱਕ 'ਚ ਆ ਕਿ ਬਈ ਸਜ਼ਾ ਵੀ ਬਹੁਤ ਘੱਟ ਲਈ ਆ, ਅਤੇ ਇਸ ਤੋਂ ਇਲਾਵਾ ਜੋ ਬੰਦੇ ਦੇ ਪਰਿਵਾਰ ਨਾਲ ਵਾਪਰਿਆ, ਜੋ ਅੱਜ ਬੰਦੇ ਦੀ ਮਾਨਸਿਕ ਸਥਿਤੀ ਹੈ, ਕਿ ਉਸ ਆਧਾਰ ਤੇ ਰਿਹਾਈ ਜੇ ਕਰ ਦਿੱਤੀ ਜਾਵੇ ਤਾਂ ਉਹ ਕੋਈ ਸਮਾਜ ਵਾਸਤੇ, ਦੇਸ਼ ਵਾਸਤੇ ਖਤਰਾ ਨਹੀਂ ਜਾਏਗਾ।
ਜੀ। ਹੂੰ। ਜੀ ਜੀ ਮਿੰਟੂ ਜੀ, ਖੈਰ ਬਹੁਤ ਬਹੁਤ ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ ਨਾਲ ਜੁੜਨ ਵਾਸਤੇ। ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰ ਦਿਓ, ਕਾਫੀ ਸਾਰੀਆਂ ਗੱਲਾਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਦੇ ਹਾਂ। ਇੱਕ ਬਖਸ਼ੀਸ਼ ਸਿੰਘ ਜੀ ਦਾ ਕਮੈਂਟ ਹੈ ਜੀ, ਕਹਿੰਦੇ ਕਿ ਤਰਨਤਾਰਨ ਹਲਕੇ ਦੇ ਵਿੱਚ ਇੱਕ ਮਿੱਥ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਹੁਤ ਰਸੂਖਦਾਰ ਹੈ, ਪਰ ਉਹਨੇ ਇਹ ਰਸੂਖ ਅਕਾਲੀ ਦਲ ਦੇ ਵਿੱਚ ਹੁੰਦੇ ਹੋਏ ਕਹਿੰਦੇ ਵੀ ਪ੍ਰਾਪਤ ਕੀਤਾ ਹੈ। ਪਰ ਤਰਨਤਾਰਨ ਦੇ ਵਿੱਚ ਕਾਫੀ ਕੁਝ ਇਹ ਵੀ ਚੱਲ ਰਿਹਾ, ਆਮ ਆਦਮੀ ਪਾਰਟੀ ਦੇ ਵਿੱਚ ਵੀ ਥੋੜ੍ਹਾ ਜਿਹਾ ਖੜਕਾ ਜਿਹਾ ਚੱਲ ਹੀ ਰਿਹਾ। ਉੱਥੇ ਕਹਿੰਦੇ ਕਿ ਕਸ਼ਮੀਰ ਸਿੰਘ ਸੋਹਲ ਜੀ ਦੇ ਭਾਂਜਾ ਜੀ, ਉਹ ਵੀ ਰਾਜਨੀਤੀ ਦੇ ਵਿੱਚ ਐਕਟਿਵ ਨੇ, ਪਹਿਲਾਂ ਉਹਨਾਂ ਦੇ ਨਾਲ ਅਸਿਸਟੈਂਟ ਦੇ ਤੌਰ ਤੇ ਕੰਮ ਕਰਦੇ ਰਹੇ ਨੇ, ਪੀਏ ਦੇ ਤੌਰ ਤੇ।
ਪੀਏ। ਦੇਖੋ, ਗੱਲ ਇਹ ਹੈ ਕਿ ਤਰਨ ਤਾਰਨ ਦਾ ਜਿਹੜਾ ਅਖਾੜਾ ਹੈ ਨਾ, ਇਹ ਖੁੱਲੇਗਾ ਹੁਣ ਦੀਵਾਲੀ ਤੋਂ ਬਾਅਦ, ਵਿਸ਼ਵਕਰਮਾ ਡੇ ਤੋਂ ਬਾਅਦ।
ਜੀ। ਬਾਅਦ ਬਿਲਕੁਲ, ਬਸ ਇੱਕ ਦੋ ਦਿਨ ਤੋਂ ਬਾਅਦ ਕਹਿ ਲਓ ਸਰਗਰਮ ਹੋ ਜਾਣਾ ਦੁਬਾਰਾ ਫਿਰ।
ਬਿਲਕੁਲ, ਕਿਉਂਕਿ ਕੰਪੇਨ ਇੱਕ ਵਾਰੀ ਤੇ ਹੁਣ ਸ਼ੁੱਕਰਵਾਰ ਤੋਂ ਸਮਝ ਲਓ ਕਿ ਠੰਡੀ ਪੈ ਗਈ ਸਾਰਿਆਂ ਦੀ, ਤਿਉਹਾਰ ਆ ਗਏ, ਸਾਰਿਆਂ ਨੇ ਆਪੋ ਆਪਣੀ ਜ਼ਿੰਦਗੀ ਦੇ ਵਿੱਚ।
ਜੀ। ਹੂੰ।